Hello, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਹੋਊਗਾ? ਤੁਸੀਂ ਠੀਕ ਹੋਵੋਗੇ। ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਮੁੰਬਈ ਤੇ ਮੁੰਬਈ ਤੋਂ ਆਪਾਂ ਹੁਣ ਜਾ ਰਹੇ ਹਾਂ। ਰਾਤੀ ਹੋਟਲ ਲਿਆ ਸੀ, ਰਾਤੀ ਤਿੰਨ ਵਜੇ ਫਲਾਈਟ ਲੈਂਡ ਹੋਈ ਸੀ। ਹੁਣ ਆਪਾਂ ਨੈਕਸਟ ਹੋਟਲ ਜਾ ਰਹੇ ਹਾਂ। ਇਹ ਥੋੜ੍ਹਾ ਜਿਹਾ ਮਹਿੰਗਾ ਸੀ, ਇਹਦਾ ਰੈਂਟ ਹੈਗਾ ਦੋ ਹਜ਼ਾਰ ਰੁਪਈਆ। ਹੁਣ ਜਿੱਥੇ ਅੱਗੇ ਆਨਲਾਈਨ ਗੱਲ ਕੀਤੀ ਆ ਰੂਮ ਦੇ, ਉਹ ਕਹਿੰਦੇ ਸਰ ਤੁਸੀਂ ਆਣ ਕੇ ਰੂਮ ਵੇਖੋ, ਰੂਮ ਸਾਡਾ ਬਹੁਤ ਵਧੀਆ ਆ ਤੇ ਉਹਦਾ ਆਪਾਂ ਨੂੰ ਘੱਟੋ ਘੱਟ ਗਿਆਰਾਂ ਸੌ ਜਾਂ ਬਾਰਾਂ ਸੌ ਰੁਪਈਆ ਰੈਂਟ ਦੇਣਾ ਪਊਗਾ। ਉਸ ਤੋਂ ਬਾਅਦ ਅਸੀਂ ਫਾਈਨਲੀ ਰੂਮ ਦੇ ਵਿੱਚ ਆਪਣਾ ਬੈਗ ਰੱਖ ਕੇ ਤੇ ਫਿਰ ਆਪਾਂ ਜਾਣਾ ਵਾ ਗੇਟਵੇ ਇੰਡੀਆ। ਉੱਥੇ ਤੁਹਾਨੂੰ ਵਿਖਾਵਾਂਗੇ ਕਿ ਮੁੰਬਈ ਦਾ ਸਮੁੰਦਰ ਕਿਸ ਤਰ੍ਹਾਂ ਦਾ ਵਾ, ਤਾਜ ਹੋਟਲ ਦਾ ਸਾਰਾ ਕੁਝ ਵਿਊ ਜਾ ਕੇ ਵਿਖਾਉਂਦੇ ਹਾਂ। ਚਲੋ ਅੱਗੇ ਤੁਹਾਨੂੰ ਮਿਲਦੇ ਹਾਂ। ਹੁਣ ਆਪਾਂ ਕਰ ਲਿਆ ਸਮਾਨ ਪੈਕ। ਹੁਣ ਅਸੀਂ ਜਾ ਰਹੇ ਹਾਂ Gateway of India, ਉੱਥੇ ਜਾ ਕੇ ਘੁੰਮਣਾ ਆ, ਘੁੰਮ ਕੇ ਵੇਖਦੇ ਆ ਕੀ ਮਾਹੌਲ ਚਾਲ ਆ ਉੱਥੋਂ ਦਾ, ਤੁਹਾਨੂੰ ਸਾਰਿਆਂ ਨੂੰ ਵਿਖਾਉਂਦੇ ਆ। ਆ ਵੀਰ ਇੱਕ ਆਪਣੇ ਨਾਲ ਇੱਕ ਆ ਆ ਲੋਕਲ ਟ੍ਰੇਨ ਆ, ਅੰਧੇਰੀ ਤੋਂ ਚਰਚ ਗੇਟ ਜਾ ਰਹੀ ਆ। ਹੁਣ ਅਸੀਂ ਜਾ ਰਹੇ ਹਾਂ ਥੋੜ੍ਹਾ ਜਿਹਾ ਤੁਰ ਕੇ, ਕਿਉਂਕਿ ਸਾਡੇ ਕੋਲ ਕੈਸ਼ ਪੈਸੇ ਨਹੀਂ ਹੈਗੇ ਤੇ ਆਨਲਾਈਨ ਆ, ਇਸ ਕਰਕੇ ਹੁਣ Gateway of India ਜਾ ਰਹੇ ਹਾਂ। ਇੱਥੋਂ ਕੋਈ ਵੀ ਆਟੋ ਨਹੀਂ ਜਾਂਦਾ ਤੇ ਰਾਹ ਦੇ ਵਿੱਚ ਹੀ ਸਾਨੂੰ ਟ੍ਰੇਨ ਤੇ ਚੜ੍ਹੇ ਹਾਂ ਅਸੀਂ, ਫਸਟ ਕਲਾਸ ਡੱਬੇ ਦੇ ਵਿੱਚ ਬਹਿ ਗਏ ਤੇ ਟੀਟੀ ਨੂੰ ਵੀ ਰੁਪਈਆ ਚਾਰ ਸੌ ਭਰਨਾ ਪਿਆ। ਤਿੰਨੇ ਜਾਣੇ ਫਿਰ ਹੌਲੇ ਹੋ ਕੇ ਆਏ ਆ। ਚਲੋ ਅੱਗੇ ਜਾ ਕੇ ਤੁਹਾਨੂੰ ਵਿਖਾਉਂਦੇ ਆ Gateway of India ਕਿਹੋ ਜਿਹਾ ਲੱਗਦਾ ਤੇ ਕੀ ਹਿਸਾਬ ਕਿਤਾਬ ਆ। ਆਪਣੇ ਅੰਮ੍ਰਿਤਸਰ ਤੋਂ ਕਿਸੇ ਨੇ ਵੀ ਇੱਥੇ ਘੁੰਮਣ ਆਉਣਾ ਹੋਵੇ ਤਾਂ ਉਹ ਆ ਸਕਦਾ। ਇੱਥੋਂ ਸੋਲਾਂ ਮਿੰਟ ਦਾ ਰਸਤਾ ਆ। ਆਪਾਂ ਫਸਟ ਵਲੌਗ ਬਣਾਉਣ ਲੱਗੇ ਅੱਜ ਪਹਿਲੇ ਟੂਰ ਦਾ, ਤੇ ਅੱਗੇ ਅੱਗੇ ਜਿੱਥੇ ਜਿੱਥੇ ਜਾਵਾਂਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਅਸੀਂ ਵੀ ਸੋਚਿਆ ਘਰ ਬੈਠਿਆਂ ਉਮਰ ਲੰਘਾਈ ਜਾਂਦੇ ਹਾਂ, ਥੋੜ੍ਹਾ ਜਿਹਾ ਟਰੈਵਲ ਕਰਨਾ ਚਾਹੀਦਾ। ਇੰਨੇ ਲੋਕੀ ਯੂਟਿਊਬਰ ਬਣ ਗਏ ਆ, ਸਾਨੂੰ ਵੀ ਬਣਨਾ ਚਾਹੀਦਾ। ਤੇ ਬਣ ਗਏ ਹੁਣ ਤੇ ਫਿਰ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ, ਜਦੋਂ ਮਿਲੀਅਨ 'ਚ ਪੈਸਾ ਕਮਾ ਲਿਆ ਆਪਾਂ ਤੇ ਆਪਾਂ ਯੂਟਿਊਬਰ ਬਣ ਗਏ ਹਾਂ। ਇਹ ਆਪਣੀ ਸਟਾਰਟ ਹੋਣ ਲੱਗੀ ਰਾਈਡ।
ਓਏ, ਆਹ ਕਿੱਦਾਂ ਦੀ ਛੱਤ ਆ ਓਏ?
ਵਾਓ,
Use rear seat belt for your safety.
ਇਹ ਆਪਣੇ ਵੀਰ ਨਹੀਂ ਤੱਕਦੇ ਮਾਸਾ ਵੀ।
ਕਹਿੰਦੇ ਮੁੰਡੇ ਘੁੰਮਣ ਚੱਲੇ ਆ, ਪੱਟਾਂ 'ਚ ਜ਼ੋਰ ਬੜਾ ਈ, ਨਜ਼ਾਰਾ ਲਿਆ ਦਾਂਗੇ ਗੁਰੂਆ।
ਨਿਆਰਾ ਗਏ।
ਯਾਰ, Gateway of India.
ਕੀ ਕਹਿੰਦੇ ਜੋ? ਕੀ ਕਹਿੰਦੇ ਜੋ? ਕਿੱਥੇ ਚੱਲੇ ਜੋ? ਘੁੰਮਣ ਚੱਲੇ ਜੋ?
ਹੋਰ ਵੀ ਕੀ ਹਾਲ ਚਾਲ?
ਕੀ ਹਾਲ ਚਾਲ ਨੇ ਦੋਸਤੋ?
ਇਹਨਾਂ ਨੇ ਰਾਤੀ ਕਰਵਾਏ ਟੈਟੂ, ਹੁਣ ਹੋ ਗਏ ਸਿਰੇ ਦੇ ਨੰਗ। ਰੁਪਈਆ ਕੋਲ ਇੱਕ ਨਹੀਂ ਰਿਹਾ।
ਹੁਣ ਤਾਂ ਪੱਲੇ ਲੈ ਕੇ ਡਾਲਰ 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 ਹੀ ਕਰ ਦਿਆਂਗੇ, ਡਾਲਰ ਡਾਲਰ ਰਸ਼ ਪਾ ਦਿਆਂਗੇ ਰਸ਼।
ਜੀ ਲਾਗੇ।
ਭਾਰਤ ਪੈਟਰੋਲੀਅਮ।
ਫੋਰਚੂਨਰ ਗੱਡੀ ਇੱਥੇ ਨਾ ਚੱਲੀਏ।
ਚਲੋ ਚਲੋ,
ਉਹ ਕਾਰ ਉਹਨੂੰ ਫੋਨ ਕਰ, ਉਹਨੂੰ ਕਿ ਘਰੇ ਲਾ ਦੇ ਨਾ ਐਵੇਂ ਭਜਾਈ ਫਿਰ। ਇਹ ਤੇ ਫਿਰ ਮੂਸੇ ਵਾਲਾ ਦਾ ਗਾਣਾ ਨਹੀਂ ਬਣਦਾ ਗੱਡੀ 'ਚ, ਬੰਬੇ ਦੀਆਂ ਸੜਕਾਂ ਤੇ ਨਾਠ ਯਾਰਾਂ, ਹਨਾ?
ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ, ਇੱਧਰਲੇ ਏਰੀਏ ਸਾਫ਼ ਹੈਗੇ ਉਦਾਂ, ਉੱਧਰ ਦੇ ਆਪਾਂ ਉੱਦਾਂ ਉੱਧਰ।
ਚਾਹੀਦਾ ਵੀ ਆ ਬੰਬੇ ਦੀ ਸੜਕਾਂ ਤੇ ਨਾਟਕ ਗਿਆਰਾਂ ਮੁੱਕਦਾ।
ਮੁੰਬਈ ਪੁਲਿਸ,
ਫਿਲਮ ਲੱਗੀ ਹੈ।
ਕਿਹੜੀ?
ਔਰ
ਪੰਜਾਬੀ ਨਹੀਂ ਲੱਗੀ ਕੋਈ,
ਸਪਾਈਡਰਮੈਨ।
ਔਰ ਉਹਨੇ ਕਹਾਂ ਦਮ।
ਪੰਜਾਬੀ ਨਹੀਂ ਲੱਗੀ ਕੋਈ। ਪੰਜਾਬੀ ਫਿਲਮਾਂ ਤਾਂ ਦੇਖਦਾ ਨਹੀਂ ਹੋਣਾ ਕੋਈ ਭਾਵੇਂ, ਉੱਥੇ ਹਿੰਦੀ ਹੁੰਦੀ ਵਾਲੀ ਆ।
ਹੂੰ।
काफी अच्छा प्रोग्राम है भाई इधर,
ਚਲੀਏ ਫਿਰ ਐਪਲ ਸਟੋਰ,
हमको इधर ही रुकना चाहिए ना।
ਕੰਮ ਬੜਾ ਮਹਿੰਗਾ ਹੋਣਾ ਇੱਥੇ।
ਚਲੀਏ ਫਿਰ ਐਪਲ ਸਟੋਰ।
क्या बात है, ਫੋਰਨ ਵਾਲੀ ਫੀਲਿੰਗ ਆ ਰਹੀ ਹੈ। ਲਓ ਜੀ, ਬੜੀਆਂ ਕੋਸ਼ਿਸ਼ਾਂ ਦੇ ਬਾਅਦ ਆਪਾਂ ਪਹੁੰਚ ਗਏ ਹਾਂ Gateway of India. ਸਮੁੰਦਰ ਪੂਰਾ ਚੜਿਆ ਆ, ਪੂਰੀ ਭੀੜ ਲੱਗੀ ਹੋਈ ਹੈ। ਇਹਨੂੰ ਕਹਿੰਦੇ ਆ ਤਾਜ ਹੋਟਲ।
ਇਹ ਤਾਂ ਹੋਟਲ
ਇਹ ਆ ਬਾਈ ਤਾਜ ਹੋਟਲ। ਉਧਰੋਂ ਕਹਿੰਦੇ ਜ਼ਿਆਦਾ ਵਧੀਆ ਦੀਦਾ ਆ। ਬਾਈ ਸਾਰਾ ਤਾਜ ਹੋਟਲ ਆ। ਹੁਣ ਅੱਗੇ ਜਾ ਕੇ ਵੇਖਦੇ ਆ। ਬਾਕੀ ਤੁਹਾਨੂੰ ਪਤਾ ਆਪਾਂ ਨੂੰ ਜਿਆਦਾ ਹਿੰਦੀ ਜਿਹੀ ਨਹੀਂ ਮਾਰਨੀ ਆਉਂਦੀ, ਇਹ ਕਰ ਰਹੇ ਹੈ, ਉਹ ਕਰ ਰਹੇ ਹੈ। ਇਹ ਕਰਕੇ ਆਪਾਂ ਸਿੱਧਾ ਸਿੱਧਾ ਬਲੌਗ ਬਣਾਵਾਂਗੇ, ਇਦਾਂ ਹੀ ਅੱਗੇ ਬਣਾਉਂਦੇ ਰਵਾਂਗੇ। ਇਹ ਆ ਬਾਈ ਤਾਜ ਹੋਟਲ ਮੁੰਬਈ ਦਾ। ਇੱਥੇ ਆਣ ਕੇ ਲੱਗਣ ਦਿਆ ਕਿ ਆਪਾਂ ਕਿਤੇ ਬਾਹਰ ਆ ਗਏ ਆ।
ਆਇਓ ਤੁਹਾਡੀ ਆ। I want room, I want room brother.
ਆ ਜਾਓ, ਆ ਜਾਓ। ਆ ਵੀਰ ਆਪਣੇ ਦੋਵੇਂ ਰਾਜ ਇੱਥੇ ਸਟੇ ਕਰਨਗੇ ਹੋਟਲ ਦੇ ਵਿੱਚ, ਆਪਾਂ ਚੱਲ ਜਾਣਾ ਵਾਪਸ।
ਕੌਣ ਜੀ ਰੂਮ ਚਾਹੀਦਾ? ਆ ਜਾਓ, ਜੋ ਮਰਜ਼ੀ ਹੋ।
ਵੀਰ ਪੈਸੇ ਥੁੜ ਜਾਣ, ਕੁਝ ਵੀ ਹੋ ਜੇ, ਮੈਨੂੰ ਨਾ ਫੋਨ ਲਾਇਓ।
ਕਿੰਨੇ ਦਾ ਭਾਈ? ਦਸ ਹਜ਼ਾਰ ਦਾ ਰੂਮ ਆ।
ਬਸ
ਬਾ ਇਹ ਸੌ ਡਾਲਰ,
ਬਸ ਸੌ ਡਾਲਰ ਲੈ ਕੇ ਆਏ ਬਸ ਆਪਾਂ, ਸਾਰਾ ਹੀ ਸੌ ਡਾਲਰ।
ਸੌ ਡਾਲਰ ਬਸ ਬਸ। ਅੱਜ ਰੂਮ ਤਾਜ ਹੋਟਲ ਚ ਰਹਿਣਾ ਅੱਜ, ਜੋ ਮਰਜ਼ੀ।
ਇਹ ਆਪਣੇ ਨਾਲ ਤਿੰਨ ਵੀਰ ਜਿਹੜੇ ਹੁਣ ਫਾਈਨਲੀ ਆਪਾਂ ਪਹੁੰਚ ਗਏ ਆ।
ਵੀਰੇ ਤਾਜ ਰਹਿਣਾ, ਤਾਜ ਤਾਜ ਹੋਟਲ।
ਅੱਜ ਉਹਨਾਂ ਦੀ ਜਿੱਦ ਆ ਵੀ ਆਪਾਂ ਤਾਜ ਹੋਟਲ ਦੇ ਵਿੱਚ ਰਹਿਣਾ, ਪਰ ਇਹ ਵਲੌਗ ਤੋਂ ਉਹ ਵਲੌਗ ਤੁਹਾਨੂੰ ਛੇ ਮਹੀਨਿਆਂ ਬਾਅਦ ਪਾਵਾਂਗੇ, ਜਦੋਂ ਆਪਾਂ ਉੱਥੋਂ ਵਾਪਸ ਆ ਕੇ ਰੁਕਾਂਗੇ।
ਸਹੀ ਗੱਲ ਆ, ਸਹੀ ਗੱਲ।
ਪਹਿਲਾਂ ਨਹੀਂ ਆਏ ਰੁਕਣਾ ਇੱਥੇ। ਇਹ ਜੇ ਭਾਜੀ ਤਾਜ ਹੋਟਲ, ਧੱਕੇ ਧੁੱਕੇ ਖਾ ਕੇ ਜੱਟ ਪਹੁੰਚ ਹੀ ਗਏ ਘਰ ਦੇ ਮੁੰਬਈ ਵਿੱਚ ਚਿੱਲ ਗੋਰੀਏ। ਭਾਈ ਇੱਕਦਮ ਹੀ ਮੀਂਹ ਪੈਣ ਲੱਗ ਪਿਆ। ਇਹ ਸਾਡਾ ਵੀਰ ਬਹੁਤ ਟੌਰ ਕੱਢ ਕੇ ਆਇਆ ਸੀ, ਇਹਨੂੰ ਕਿਹਾ ਸੀ ਵੀ ਨਾ ਪਾ ਬੂਟ, ਪਰ ਇਹਨੇ ਸਾਡੀ ਨਹੀਂ ਮੰਨੀ। ਦੋ ਮਿੰਟ ਦੇ ਵਿੱਚ ਸਾਡੇ ਹਾਲ ਕੀ ਬਣ ਗਏ ਆ। ਉਧਰਲੀ ਸਾਈਡ ਤੋਂ ਮਿਲਦੀ ਆ ਬਾਈ ਸ਼ਿਪ।
ਆ ਸਮੁੰਦਰ ਹੀ
ਇਹ ਹਵਾਈ ਸਮੁੰਦਰ
ਦੀ ਲੋਕੇ ਆ ਜੋ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਬਾਕੀ ਤਾਜ ਹੋਟਲ ਜਿਹੜਾ ਨਾ, ਤਾਜ ਹੋਟਲ ਬਹੁਤ ਸੋਹਣਾ ਆ, ਬਹੁਤ ਖੂਬਸੂਰਤ ਚੀਜ਼ ਹੈ।
ਬਹੁਤ ਵਧੀਆ ਆ, ਸੜਕਾਂ ਤੇ ਸਫਾਈ ਵੀ ਮਿਲਣ ਨੂੰ ਦੇਖਣ ਨੂੰ ਮਿਲਦੀ ਇੱਥੇ। ਹੁਣ ਆਪਾਂ ਮਨੀ ਐਕਸਚੇਂਜ ਲੱਭ ਰਹੇ ਆ, ਕਿਉਂਕਿ ਮਨੀ ਦੀ ਬਹੁਤ ਸ਼ਾਰਟੇਜ ਆ ਰਹੀ ਸਾਨੂੰ। ਨਾ ਕੁਝ ਖਾ ਸਕਦੇ ਨਾ ਕੁਝ ਪੀ ਸਕਦੇ ਆ।
ਸੋ ਅੱਜ ਆਪਣੇ ਭਰਾ ਦਾ ਬਰਥਡੇ ਵੀ ਆ, ਮੈਂ ਲਾਉਣਾ ਵਲੋਗ।
ਅੱਜ ਆਪਣਾ ਬਰਥਡੇ ਵੀ ਆ, ਉਹ ਵੀ ਆਪਾਂ ਸੈਲੀਬ੍ਰੇਟ ਕਰਨਾ ਆ। ਇਹ ਮੁੰਬਈ ਦੀ ਬਹੁਤ ਸੋਹਣੀ ਮਾਰਕੀਟ ਆ ਤੇ ਲਾਗੇ ਲਾਗੇ ਹੁਣ ਅਸੀਂ ਮਨੀ ਐਕਸਚੇਂਜ ਲੱਭ ਰਹੇ ਆ। ਮਨੀ ਐਕਸਚੇਂਜ ਬੰਬੇ ਦੇ ਵਿੱਚ ਲੱਭਣਾ ਬਹੁਤ ਔਖਾ। ਡਾਲਰ ਤਲਾਉਣੇ ਆ, ਡਾਲਰ ਲੈਣੇ ਆ, ਇਹਦੇ ਵਾਸਤੇ ਬੰਦੇ ਨੂੰ ਬਹੁਤ ਖਪਣਾ ਪੈਂਦਾ। ਸੋ ਮੇਰੇ ਵੀਰ ਜੋੜੇ ਜਿਹੜੇ ਵੀ ਮੁੰਬਈ ਘੁੰਮਣ ਆ ਰਹੇ ਆ ਤੇ ਵਿਦੇਸ਼ੀ ਕਰੰਸੀ ਤੇ ਜੇ ਲਿਆਂਦੀ ਆ ਚਲੋ ਠੀਕ ਆ, ਨਹੀਂ ਤੇ ਆਪਣੀ ਇੰਡੀਅਨ ਕਰੰਸੀ ਜ਼ਰੂਰ ਲੈ ਕੇ ਆਓ ਨਾਲ। ਤੁਹਾਡੇ ਕੋਲ ਕਾਰਡ ਹੋਣੇ ਚਾਹੀਦੇ ਆ, ਕਾਰਡ ਕਰਕੇ ਉਸੇ ਵੇਲੇ ਪੈਸੇ ਕਢਵਾ ਲਓ ਤੁਸੀਂ ਆਪਣੇ ਕੈਸ਼। ਕੈਸ਼ ਤੋਂ ਬਿਨਾਂ ਇੱਥੇ ਕੋਈ ਜ਼ਿੰਦਗੀ ਨਹੀਂ ਵੀਰੇ। ਇਹ ਖਾਣ ਨੂੰ ਦਰਗਾਹ, ਬਾਕੀ ਜ਼ਿਆਦਾ ਇੱਥੇ ਰਹਿੰਦੇ ਸਾਰੇ ਮੁਸਲਮ ਭਰਾ ਹੀ ਆ। ਜਿੰਨੀਆਂ ਸ਼ੋਪਾਂ ਵਾ ਮੁਸਲਮਾਨ ਭਾਈਆਂ ਦੀਆਂ ਹੀ ਆ। ਵਿੱਚੋਂ ਵਿੱਚੋਂ ਦਿਲ ਡਰਦਾ ਵੀ ਆ ਕਿਤੇ ਫੋਨ ਨਾ ਤੋਂ ਡਿੱਗ ਜੇ। ਤੇ ਫਸਟ ਟਾਈਮ ਤੇ ਆਪਾਂ ਵਲੋਗਿੰਗ ਕਰ ਰਹੇ ਆ, ਹੌਲੀ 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 ਆਪੇ ਜਾਚ ਆ ਜਾਏਗੀ।
ਬਾਕੀ ਇਹ ਕਿ ਅਸੀਂ ਏਅਰਪੋਰਟ ਦੇ ਲਾਗੇ ਰਹਿ ਰਹੇ ਹਾਂ। ਏਅਰਪੋਰਟ ਨਾਲੋਂ ਤੇ ਇਹ ਗੇਟਵੇ ਇੰਡੀਆ ਪੋਰਸ਼ ਏਰੀਆ ਬਹੁਤ ਹੀ ਵਧੀਆ ਆ, ਸਫਾਈ ਬਹੁਤ ਆ, ਕਿਉਂਕਿ ਇੱਧਰ ਵੱਡੇ ਵੱਡੇ ਐਕਟਰ ਰਹਿੰਦੇ ਆ, ਅੰਬਾਨੀ ਅਡਾਨੀ ਵੀ ਇੱਧਰ ਇਹੋ ਹੀ ਸਾਈਡ ਰਹਿੰਦੇ ਆ। ਤੁਹਾਨੂੰ ਪਤਾ ਫਿਰ ਏਰੀਆ ਤੇ ਵਧੀਆ ਹੋਣਾ ਹੀ ਹੋਣਾ। ਹਾਂਜੀ, ਹੁਣ ਆਪਾਂ
ਬਾਕੀ ਸਾਰੇ ਵੀਰ ਵੀਡੀਓ ਨੂੰ ਪਿਆਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਦੇ ਵਲੌਗ ਬਣਾਉਂਦੇ ਰਹੀਏ, ਜਿੱਥੇ ਜਿੱਥੇ ਘੁੰਮਣ ਜਾਣਾ ਵਾ ਉੱਥੋਂ ਉੱਥੋਂ ਦੀਆਂ ਤੁਹਾਨੂੰ ਅਪਡੇਟਾਂ ਦਿੰਦੇ ਰਹੀਏ।
ਰਾਤ ਪੈ ਗਈ ਆ,
ਤੇ ਬਾਕੀ ਮੇਰੇ ਵੀਰ ਜਿੰਨੇ ਵੀ ਆ, ਕੋਈ ਨਹੀਂ, ਤੁਸੀਂ ਘੁੰਮਣ ਆਓ, ਮੁੰਬਈ ਵਧੀਆ ਸ਼ਹਿਰ ਆ। ਬਾਕੀ ਇਹ ਹੈ ਕਿ ਤੁਹਾਨੂੰ ਭੇਤ ਹੋਣਾ ਚਾਹੀਦਾ ਵਾ, ਆਟੋ ਵਾਲੇ ਬਹੁਤ ਠੱਗਦੇ ਆ। ਧੰਨਵਾਦ ਮੇਰੇ ਸਾਰੇ ਵੀਰਾਂ ਦਾ।